ਅੱਜ ਦੇ ਇਸ ਸਾਲਾਨਾ ਇਨਾਮ ਵੰਡ ਸਮਾਰੋਹ ਸੈਸ਼ਨ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਸਾਡੇ ਅੱਜ ਦੇ ਖਾਸ ਮਹਿਮਾਨ ਸੁਖਜਿੰਦਰ ਸਿੰਘ ਜੀ ਰਾਉਕੇ, ਜਿਹੜੇ ਕਿ ਇਸ ਸਕੂਲ ਦੇ ਹੀ ਵਿਦਿਆਰਥੀ ਨੇ, ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਐਸਐਮਐਸ ਕਮੇਟੀ ਦੇ ਮੈਂਬਰ, ਪੇਰੈਂਟਸ, ਤੁਹਾਡਾ ਸਾਰਿਆਂ ਦਾ ਇਸ ਸਕੂਲ ਦੇ ਮੈਡਮ ਕਮਲਜੀਤ ਕੌਰ ਸਮੂਹ।
ਸਭ ਤੋਂ ਪਹਿਲਾਂ ਤਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋਏ ਸਾਰੇ ਪਿੰਡ ਦੇ ਨਿਵਾਸੀ, ਮਹਿਮਾਨ, ਸਾਰਾ ਸਕੂਲ ਸਟਾਫ ਤੇ ਪਿਆਰੇ ਬੱਚਿਓ, ਸਾਰਿਆਂ ਨੂੰ ਅੱਜ ਸਵਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬ੍ਰਿਟਿਸ਼ ਅੰਗਰੇਜ਼ਾਂ ਨੇ ਪੂਰੇ ਹਿੰਦੁਸਤਾਨ ਦੇ ਉੱਤੇ ਢਾਈ ਸੌ ਸਾਲ ਰਾਜ ਕੀਤਾ। ਅੰਗਰੇਜ਼ਾਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਹਮਲਾ ਕਰਕੇ ਤੇ ਪੰਜਾਬ ਤੇ ਵੀ ਰਾਜ ਕਰ ਲੈਣ, ਪਰ ਪੰਜਾਬ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਇੰਨਾ ਮਜ਼ਬੂਤ ਰਾਜ ਸੀ ਕਿ ਅੰਗਰੇਜ਼ਾਂ ਨੇ ਬਹੁਤ ਵਾਰ ਹਮਲੇ ਕੀਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖੋਹਣ ਵਾਸਤੇ, ਪਰ ਉਹਨਾਂ ਦੀ ਪੇਸ਼ ਨਹੀਂ ਚੱਲੀ। ਅਠਾਰਾਂ ਸੌ ਉਨਤਾਲੀ ਈਸਵੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ। ਉਸ ਤੋਂ ਬਾਅਦ ਦੇ ਵਿੱਚ ਵੀ ਦਸ ਸਾਲ ਤੱਕ ਅੰਗਰੇਜ਼ਾਂ ਨੇ ਆਖਰਕਾਰ ਕੁਝ ਕਮੀਆਂ ਦੇ ਕਾਰਨ ਅਠਾਰਾਂ ਸੌ ਉਣੰਜਾ ਈਸਵੀ, ਮਹਾਰਾਜਾ ਰਣਜੀਤ ਸਿੰਘ ਦੇ ਦਸ ਸਾਲ ਜਾਣ ਤੋਂ ਬਾਅਦ ਦੇ ਵਿੱਚ ਵੀ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ਾਂ ਦਾ ਜਿਹੜਾ ਉਹ ਪੰਜਾਬ ਦੇ ਉੱਪਰ ਵੀ ਰਾਜ ਹੋ ਗਿਆ। ਤਾਂ ਪੰਜਾਬ ਸਿਰਫ ਨੜਿਨਵੇਂ ਸਾਲ ਅੰਗਰੇਜ਼ਾਂ ਦੇ ਗੁਲਾਮ ਰਿਹਾ ਔਰ ਅੰਗਰੇਜ਼ਾਂ ਨੇ ਆਪਣੀ ਹਿਸਟਰੀ ਦੇ ਵਿੱਚ ਇਹ ਲਿਖਿਆ ਕਿ ਸਭ ਤੋਂ ਵੱਡੀ ਗਲਤੀ ਸਾਡੇ ਤੋਂ ਇਹ ਹੋਈ ਹੈ ਕਿ ਅਸੀਂ ਪੰਜਾਬ ਦੇ ਉੱਪਰ ਆਪਣੇ ਕਬਜ਼ੇ 'ਚ ਕਰ ਲਿਆ। ਜੇ ਪੰਜਾਬ ਨੂੰ ਆਪਣੇ ਕਬਜ਼ੇ ਦੇ ਵਿੱਚ ਨਾ ਕੀਤਾ ਹੁੰਦਾ ਤੇ ਹੋ ਸਕਦਾ ਸੀ ਕਿ ਅੱਜ ਵੀ ਅੰਗਰੇਜ਼ ਇੱਥੇ ਹੀ ਹੁੰਦੇ। ਤਾਂ ਪੰਜਾਬ ਦਾ ਖੂਨ, ਪੰਜਾਬ ਦੀ ਜਵਾਨੀ, ਪੰਜਾਬ ਦੇ ਗੱਭਰੂ, ਜਿਨ੍ਹਾਂ ਨੇ ਕਦੇ ਵੀ ਕਿਸੇ ਦੀ ਈਨ ਨਹੀਂ ਮੰਨੀ, ਅਣਖ ਵਾਸਤੇ ਹਮੇਸ਼ਾ ਲੜਦੇ ਰਹੇ। ਜਿੰਨੀਆਂ ਰੋਟੀਆਂ ਤੁਸੀਂ ਉਹਨਾਂ ਦੇ ਅੱਗੇ ਰੱਖ ਦਿੰਦੇ ਆ, ਜਿੰਨੇ ਅੱਗੇ ਖਾਣੇ ਰੱਖ ਦਿੰਦੇ ਆ, ਇੰਨੇ ਖਾਣੇ ਵੀ ਨਹੀਂ ਚਾਹੀਦੇ ਹੁੰਦੇ ਉਹਨਾਂ ਨੂੰ। ਜੇ ਉਹਨਾਂ ਨੂੰ ਦੇ ਸਕਦੇ ਹੋ ਤੇ ਤੁਹਾਡੀ ਸਭ ਤੋਂ ਕੀਮਤੀ ਚੀਜ਼ ਆ ਤੁਹਾਡਾ ਸਮਾਂ। ਉਹਨਾਂ ਨੂੰ ਆਪਣਾ ਸਮਾਂ ਦਿਓ। ਉਹ ਜਦੋਂ ਆਉਂਦੇ ਆ, ਉਹਨਾਂ ਨਾਲ ਬੈਠ ਕੇ ਗੱਲਾਂ ਬਾਤਾਂ ਕਰੋ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੋ, ਹੋਰ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਤੇ ਮੈਂ ਵੀ ਜਿਹੜੀ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਪੇਰੈਂਟਸ ਆਏ ਆ, ਜਿਹੜੇ ਗੈਸਟ ਆਏ ਆ, ਇਹਨਾਂ ਨੇ ਆਪਦੀ ਸਾਰਿਆਂ ਤੋਂ ਕੀਮਤੀ ਚੀਜ਼ ਜਿਹੜੀ ਉਹ ਬੱਚਿਆਂ ਨੂੰ ਅੱਜ ਦਿੱਤੀ ਹੈ, ਆਪਣਾ ਸਮਾਂ। ਆਪਣਾ ਸਮਾਂ ਕਿਸੇ
ये देश है वीर जवानों का, अलबेलों का, मस्तानों का। इस देश का यारो, इस देश का यारो क्या कहना, ये देश है दुनिया का गहना।
मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी। मेरा जूता है जापानी, ये पतलून इंग्लिस्तानी, सर पे लाल टोपी रूसी, फिर भी दिल है हिंदुस्तानी।
हर करम अपना करेंगे ऐ वतन तेरे लिए।
है जान भी देंगे ऐ वतन तेरे लिए। आजा आजा जिंद शामियाने के तले, आजा जरी वाले नीले आसमान के तले। चक दे चक दे इंडिया, चक दे चक दे इंडिया। वंदे मातरम, वंदे मातरम, वंदे मातरम, वंदे मातरम। सुजलां सुफलां मलयज शीतलां सस्य श्यामलां मातरम, वंदे मातरम, वंदे मातरम, वंदे मातरम, वंदे मातरम, वंदे मातरम। ये दुनिया दुल्हन, ये दुनिया एक दुल्हन, दुल्हन के माथे की बिंदिया। हम लोगों को समझ सको तो समझो दिलबर जानी, जितना भी तुम समझोगे उतनी होगी हैरानी। फिर भी दिल है हिंदुस्तानी, फिर भी दिल है हिंदुस्तानी, फिर भी दिल है हिंदुस्तानी, फिर भी दिल है
ਹਿੰਦੁਸਤਾਨੀ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਮੇਰੇ ਵੱਲੋਂ ਪ੍ਰਿੰਸੀਪਲ ਮੈਮ, ਟੀਚਰਸ ਤੇ ਪਹੁੰਚੇ ਮਾਪੇ ਅਤੇ ਮੇਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਗੱਲ ਕਰਨ ਜਾ ਰਿਹਾ ਕਿ ਮੈਂ ਭਾਰਤ ਦਾ ਵਾਸੀ ਹਾਂ। ਮੈਂ ਉਸ ਭਾਰਤ ਦਾ ਵਾਸੀ ਹਾਂ ਜਿੱਥੇ ਖੁਦ ਜ਼ਹਿਰ ਪੀ ਕੇ ਦੂਜਿਆਂ ਨੂੰ ਅੰਮ੍ਰਿਤ ਛਕਾਇਆ। ਮੈਂ ਉਸ ਮੈਂ ਉਸ ਭਾਰਤ ਦਾ ਵਾਸੀ ਹਾਂ ਜਿੱਥੇ ਸ਼੍ਰੀ ਰਾਮ ਨੇ ਆਪਣੇ ਇੱਕ ਪਿਤਾ ਦੇ ਇੱਕ ਦਿਨ ਝੰਡਾ ਲਹਿਰਾਈਏ ਤੇ ਆਪਣੇ ਫਰਜ਼ਾਂ ਨੂੰ ਭੁੱਲ ਜਾਈਏ। ਨਹੀਂ, ਸਾਨੂੰ ਆਪਣੇ ਫਰਜ਼ਾਂ ਨੂੰ ਨਿਭਾਉਣਾ ਚਾਹੀਦਾ। ਸਾਨੂੰ ਆਪਾਂ ਆਪਾਂ ਨੂੰ ਇੱਕ ਦਿਨ ਆਪਣਾ ਫਰਜ਼ ਨਹੀਂ ਨਿਭਾਉਣਾ ਚਾਹੀਦਾ ਆਪਾਂ ਨੂੰ। ਮੈਂ ਉਸ ਭਾਰਤ ਦਾ ਵਾਸੀ ਹਾਂ ਜਿੱਥੇ ਗੌਤਮ ਬੁੱਧ ਨੇ ਸੰਸਾਰ ਤਿਆਗ ਦਿੱਤਾ। ਮੈਂ ਉਸ ਭਾਰਤ ਦਾ ਵਾਸੀ ਹਾਂ ਜਿੱਥੇ ਕਈ ਸੂਰਮਿਆਂ ਨੇ ਫਾਂਸੀ ਦੇ ਫੰਦੇ ਚੁੰਮ ਦਿੱਤੇ। ਮੈਂ ਉਸ ਭਾਰਤ ਦਾ ਵਾਸੀ ਹਾਂ ਜਿੱਥੇ ਕਈ ਧੀਆਂ ਭੈਣਾਂ ਦੀਆਂ ਇੱਜ਼ਤਾਂ ਨੂੰ ਭੁੱਲ ਗਿਆ।
कि प्यार भी भरपूर गया, मांग का सिंदूर गया, प्यार भी भरपूर गया, मांग का सिंदूर गया, नन्हे नौजवानों की लंगोटियां चली गई, नन्हे नौजवानों की लंगोटियां चली गई, छोटी छोटी बेटियों की चोटियां चली गई, छोटी छोटी बेटियों की चोटियां चली गई, बाप की कमाई गई, भाई की पढ़ाई गई, बाप की कमाई गई, पाप की पढ़ाई गई। ये अटल बिहारी वाजपेयी जी ने ये पंक्ति कही थी। इसका ये अर्थ है कि हमें देश के प्रति अपने जो फर्ज है उसे निभाना चाहिए। ਜੋ ਆਪਣੇ ਜੋ ਆਪਣੇ ਸਮਾਜ ਆ, ਉਹ ਸਾਡਾ ਪਹਿਲਾਂ ਵਾਲਾ ਪੰਜਾਬ ਬਣ ਸਕਦਾ ਵਾ, ਸਾਡਾ ਸੂਰਮਿਆਂ ਵਾਲਾ ਪੰਜਾਬ। ਬਹੁਤ ਵੱਡੇ ਵੱਡੇ ਸੂਰਮੇ ਇਹ ਨਸ਼ੇ, ਜਿਹੜੇ ਨਸ਼ੇ ਆ, ਬਹੁਤ ਵੱਡੇ ਵੱਡੇ ਸੂਰਮੇ ਖਾ ਚੁੱਕੇ ਆ। ਤੇ ਅਸੀਂ ਆਓ ਆਪਾਂ ਆਪਣੇ ਪਰਿਵਾਰ ਵਿੱਚ, ਆਪਣੇ ਸਮਾਜ ਵਿੱਚ ਇਹਨਾਂ ਗੱਲਾਂ ਨੂੰ ਪਹੁੰਚਾਈਏ ਤਾਂ ਜੋ ਆਪਣਾ।
ਮੈਂ ਇਹ ਚਾਹੂੰਗਾ ਕਿ ਜਿਹੜੇ ਇਹਨਾਂ ਦੇ ਟੀਚਰ ਹੈ, ਜਿਹੜੇ ਇਹਨੂੰ ਇੰਨਾ ਪਿਆਰ ਕਰਕੇ ਤਿਆਰ ਕਰਦੇ ਬੱਚਿਆਂ ਨੂੰ, ਉਹਨਾਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਜ਼ਰੂਰ ਲਾਓ। ਐਨ ਮੌਕੇ ਦੇ ਉੱਪਰ ਇਸ ਬੱਚੇ ਨੂੰ ਅਗਰ ਖੜਾ ਕਰ ਦਈਏ ਤਾਂ ਬਹੁਤ ਵਧੀਆ ਪਰਫਾਰਮੈਂਸ ਦਿੰਦਾ ਹੈ। ਮੇਰੀ ਮੁਰਾਦ ਹੈ ਵਿਸਾਖਾ ਸਿੰਘ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦੇਸ਼ ਦਾ ਸਭ ਤੋਂ ਇੰਪੋਰਟੈਂਟ ਡੇ ਡੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਾਰੀਆਂ ਉਸ ਦਿਨ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ, ਪੰਦਰਾਂ ਅਗਸਤ ਦੀਆਂ। ਸੋ ਅੱਜ ਮੈਂ ਤੁਹਾਡੇ ਨਾਲ ਪੰਦਰਾਂ ਦੋ ਸੌ ਢਾਈ ਸੌ ਸਾਲ ਤੱਕ, ਤੇ ਉਹਨਾਂ ਨੇ ਆਪਣੀਆਂ ਜਾਨਾਂ ਵਾਰੀਆਂ, ਕੁਰਬਾਨੀਆਂ ਦਿੱਤੀਆਂ, ਫਾਂਸੀ ਦੇ ਰੱਸਿਆਂ ਨੂੰ ਚੁੰਮਿਆ ਤੇ ਅੰਗਰੇਜ਼ਾਂ ਨਾਲ ਲੜੇ, ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਤੋਂ ਆਪਣੇ ਦੇਸ਼ ਦੀ ਆਜ਼ਾਦੀ ਪ੍ਰਾਪਤ ਕੀਤੀ। ਇੱਕ ਆਪਾਂ ਵਰਡ ਲੈ ਲਈਏ, ਆਜ਼ਾਦੀ, ਇੰਡੀਪੈਂਡੈਂਸ, ਸੁਤੰਤਰਤਾ। ਜੇ ਇਹਨੂੰ ਆਪਾਂ ਵਰਡ ਦੇ ਹਿਸਾਬ ਨਾਲ ਦੇਖੀਏ, ਉਹ ਛੋਟਾ ਜਿਹਾ, ਪਰ ਇਹਨੂੰ ਪ੍ਰਾਪਤ ਕਰਨ ਲਈ ਬਹੁਤ ਸਮਾਂ ਲੱਗਿਆ ਤੇ ਬਹੁਤ ਜਾਨਾਂ ਗਈਆਂ, ਬਹੁਤ ਕੁਰਬਾਨੀਆਂ ਦਿੱਤੀਆਂ ਤੇ ਵਿੱਚ ਬਹੁਤ ਸਾਰੇ ਜਿਹੜੇ ਸੂਰਮੇ। ਅੱਜ ਮੈਨੂੰ ਮਾਣ ਆਪਦੇ ਦੇਸ਼ ਤੇ, ਮੈਨੂੰ ਆਪਦੀ ਹਿੰਦੁਸਤਾਨ ਤੇ, ਮੈਨੂੰ ਆਪਦੀ ਮਿੱਟੀ ਤੇ ਮਾਣ ਆ, ਜਿੱਥੇ ਇਹੋ ਜਿਹੇ ਸੂਰਮਿਆਂ ਨੇ ਜਨਮ ਲਿਆ, ਜਿਨ੍ਹਾਂ ਨੇ ਆਪਣੇ ਦੇਸ਼ ਨੂੰ ਜਿਹੜਾ ਆਜ਼ਾਦ ਕਰਵਾਇਆ। ਕਿ ਉਹਨਾਂ ਵਿੱਚ ਅਜਿਹੀ ਭਾਵਨਾ ਸੁੱਝੀ ਕਿ ਸਾਡਾ ਦੇਸ਼, ਸਾਡੀ ਜ਼ਮੀਨ, ਸਾਡੀ ਮਿੱਟੀ, ਸਾਡਾ ਹੱਕ, ਇੱਥੇ ਦੂਸਰਾ ਕਿਉਂ ਆ ਕੇ ਸਾਨੂੰ ਗੁਲਾਮ ਬਣਾਵੇ। ਤੇ ਉਹਨਾਂ ਨੇ ਮਤਲਬ ਕਿ ਆਪਾਂ ਨੂੰ ਕਈ ਸਾਰੇ ਸੂਰਮਿਆਂ ਦੇ ਨਾਮ ਵੀ ਪਤਾ, ਜਿੱਦਾਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ, ਮਹਾਤਮਾ ਗਾਂਧੀ ਜੀ।
ਇਹਦੇ ਉਹਨਾਂ ਨੇ ਉਹ ਆਪਣਾ ਬਦਲਾ ਲੈਣ ਲਈ ਬਹੁਤ ਜ਼ਿਆਦਾ ਪੜ੍ਹਾਈ ਕੀਤੀ, ਫਿਰ ਉਹ ਬਹੁਤ ਜ਼ਿਆਦਾ ਵੱਡੇ ਆਦਮੀ ਬਣੇ। ਫਿਰ ਉਹਨਾਂ ਨੇ ਕੀ ਕੀਤਾ, ਆਪਣੀ ਬੁੱਕ ਦੇ ਵਿੱਚ ਉਸ ਤਰ੍ਹਾਂ ਪੇਜ ਕੱਟ ਕੇ ਉਸ ਵਿੱਚ ਆਪਣਾ ਜਿਹੜਾ ਪਿਸਟਲ ਆ, ਪਿਸਤੌਲ, ਉਸ ਨੂੰ ਉਸ ਤਰ੍ਹਾਂ ਟਿਕਾਇਆ ਕਿ ਉਹਨਾਂ ਨੂੰ ਕੋਈ ਨਾ ਫੜ ਸਕੇ। ਤੇ ਉਹ ਜਦੋਂ ਅੰਦਰ ਗਏ ਤੇ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਤੇ ਉਹਨਾਂ ਨੇ ਜਨਰਲ ਡਾਇਰ ਤੇ ਗੋਲੀਆਂ ਚਲਾ ਦਿੱਤੀਆਂ। ਤੇ ਇਸ ਤਰ੍ਹਾਂ ਮਤਲਬ ਕਿ ਮੇਰੇ ਦੇਸ਼ 'ਚ ਮੈਨੂੰ ਮਾਣ ਆ ਕਿ ਉਹਨਾਂ ਨੇ ਇਹੋ ਜਿਹਿਆਂ ਨੇ ਜਨਮ ਲਿਆ ਜਿਨ੍ਹਾਂ ਨੇ ਅੰਗਰੇਜ਼ਾਂ ਦੇ ਨੱਕ ਵਿੱਚ ਦਮ ਲਿਆਤਾ ਸੀਗਾ। ਜੈ ਹਿੰਦ।
ਉਹ ਬੱਚਾ ਖਰਾ ਉਤਰਿਆ, ਇੱਕ ਵਾਰੀ ਤਾੜੀ ਜ਼ਰੂਰ ਮਾਰ ਦਿਓ। ਸਾਡੀ ਇਹ ਕੋਸ਼ਿਸ਼ ਹੈ ਕਿ ਜਿਹੜੇ ਬੱਚੇ ਸਾਡੇ ਉੱਭਰਦੇ ਆ, ਇਹਨਾਂ ਨੂੰ ਕਿਸੇ ਨਾ ਕਿਸੇ ਮੁਕਾਮ ਤੇ ਜ਼ਰੂਰ ਲੈ ਕੇ ਜਾਇਆ ਜਾਵੇ, ਸਕੂਲ ਤੋਂ ਬਾਹਰ ਵੀ ਇਹਨਾਂ ਦੀ ਪਰਫਾਰਮੈਂਸ ਜਿਹੜੀ ਆ ਉਹ ਦਿਖਾਈ ਜਾਵੇ, ਕਿਉਂਕਿ ਜਦੋਂ ਸਕੂਲ ਤੋਂ ਬਾਹਰ ਬੱਚਾ ਪਰਫਾਰਮੈਂਸ ਦੂਸਰੀ ਜਗ੍ਹਾ ਤੇ ਜਾ ਕੇ ਕਰਦਾ ਤੇ ਉਹਦੇ ਵਿੱਚ ਕੰਪੀਟੀਸ਼ਨ ਦੀ ਭਾਵਨਾ ਆਉਂਦੀ ਹੈ। ਦੂਸਰਿਆਂ ਨਾਲ ਜਦੋਂ ਮਿਲ ਕੇ ਕਰਦਾ ਤੇ ਬੜੀਆਂ ਨਵੀਆਂ ਬੱਚੇ ਜਿਹੜੇ ਹਿੱਸਾ ਲੈਣ ਵਾਸਤੇ ਜਾ ਰਹੇ ਆ। ਇਸ ਤੋਂ ਇਲਾਵਾ ਹੋਰ ਇੱਕ ਮਸਤੂਆਣਾ ਸਾਹਿਬ ਦੇ ਵਿੱਚ ਪ੍ਰੋਗਰਾਮ ਹੋ ਰਿਹਾ, ਨਵੰਬਰ ਦੇ ਵਿੱਚ ਹੋਏਗਾ, ਉਹਦੇ ਵਾਸਤੇ ਵੀ ਅਸੀਂ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ। ਤਾਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਸਾਡਾ ਬੱਚਾ ਉਹ ਸਰਵ ਗੁਣ ਸੰਪੰਨ ਬਣ ਕੇ ਸਕੂਲ ਦੇ ਵਿੱਚੋਂ ਨਿਕਲੇ, ਸਿਰਫ ਇਕੱਲੀ ਉਹਨੂੰ ਪੜ੍ਹਾਈ ਨਾ ਆਉਂਦੀ ਹੋਵੇ, ਪੜ੍ਹਾਈ ਦੇ ਨਾਲ ਨਾਲ ਸਾਡਾ ਜਿਹੜਾ ਸਮਾਜ ਹੈ ਉਹਦੇ ਵਿੱਚ ਵਿਚਰਿਆ ਕਿਸ ਤਰ੍ਹਾਂ ਜਾਂਦਾ, ਕਦਰਾਂ ਕੀਮਤਾਂ ਕੀ ਹੁੰਦੀਆਂ, ਵੱਡੇ ਛੋਟੇ ਦਾ ਸਤਿਕਾਰ ਕਿਸ ਤਰ੍ਹਾਂ ਕਰਨਾ, ਇਹ ਸਾਰੀਆਂ ਚੀਜ਼ਾਂ ਵੀ ਉਹ ਸਿੱਖੇ ਬੱਚਾ। ਜਦੋਂ ਸ਼ਹੀਦ ਕਰਤਾਰ ਸਿੰਘ ਸਰਾਭਾ ਵਿਦੇਸ਼ ਦੀ ਧਰਤੀ ਦੇ ਉੱਪਰ ਪੜ੍ਹਨ ਵਾਸਤੇ ਗਏ ਸੀ ਤਾਂ ਉਸ ਸਮੇਂ ਭਾਰਤ ਵਾਸੀਆਂ ਦੇ ਉੱਤੇ ਅੰਗਰੇਜ਼ਾਂ ਨੇ ਬਹੁਤ ਜ਼ਿਆਦਾ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ ਸੀ। ਤਾਂ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ, ਜੋ ਕਿ ਬਹੁਤ ਛੋਟੀ ਉਮਰ ਦਾ ਇੱਕ ਨੌਜਵਾਨ ਸੀ, ਉਹਦੇ ਦਿਲ ਦੇ ਵਿੱਚ ਹਮੇਸ਼ਾ ਇਹ ਤਮੰਨਾ ਰਹਿੰਦੀ ਸੀ ਕਿ ਅਸੀਂ ਦੇਸ਼ ਨੂੰ ਵਾਪਸ ਚਲੇ ਜਾਈਏ ਤੇ ਅਸੀਂ ਵੀ ਜਾ ਕੇ ਆਜ਼ਾਦੀ ਦੇ ਵਿੱਚ ਹਿੱਸਾ ਲਈਏ। ਪੜ੍ਹਾਈ ਜਿਹੜੀ ਉਹ ਬਾਅਦ 'ਚ ਵੀ ਹੋ ਸਕਦੀ ਹੈ, ਪਰ ਜਿਹੜਾ ਦੇਸ਼ ਦੇ ਵਿੱਚ ਜ਼ੁਲਮ ਹੋ ਰਿਹਾ ਉਹਨੂੰ ਰੋਕਣਾ ਬਹੁਤ ਜ਼ਰੂਰੀ ਹੈ, ਲੋਕਾਂ ਨੂੰ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ। ਤਾਂ ਉਹ ਇਹ ਜਿਹੜੀ ਤੁਸੀਂ ਹੁਣ ਇਹ ਪੇਸ਼ਕਾਰੀ ਦੇਖੋਗੇ, ਉਹਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭਾ ਆਪਣੇ ਸਾਥੀਆਂ ਨੂੰ ਵਿਦੇਸ਼ ਵਾਪਸ ਆਉਣ ਵਾਸਤੇ ਕਹਿ ਰਿਹਾ ਕਿ ਆਪਾਂ ਵਿਦੇਸ਼ ਦੀ ਧਰਤੀ ਤੇ ਚੱਲੀਏ ਤੇ ਭਾਰਤ ਵਾਸੀਆਂ ਨੂੰ ਜਾਗਰੂਕ ਕਰੀਏ ਕਿ ਸਾਨੂੰ ਆਜ਼ਾਦੀ ਲਏ ਤੋਂ ਬਿਨਾਂ ਹੋਰ ਕੋਈ ਵੀ ਜਿਹੜੀ ਚੀਜ਼ ਆ ਉਹ ਛੱਡਦੇ ਆ। ਕਿਸੇ ਵੀ ਸਮਾਜ ਨੂੰ ਆਪਾਂ ਚਲਾਉਣਾ ਹੁੰਦਾ ਤੇ ਉਹਦੇ ਵਿੱਚ ਸਾਰੀਆਂ ਚੀਜ਼ਾਂ ਹੀ ਹੁੰਦੀਆਂ, ਜੋਸ਼ ਵੀ ਹੁੰਦਾ, ਠੰਡੇ ਦਿਮਾਗ ਨਾਲ ਕੰਮ ਕਰਨ ਵਾਲੇ ਵੀ ਹੁੰਦੇ ਆ। ਜਿਹੋ ਜਿਹੀ ਜਗ੍ਹਾ ਤੇ ਜਿਹੋ ਜਿਹਾ ਦਿਮਾਗ ਵਰਤਣਾ ਪੈਂਦਾ ਉਹੋ ਜਿਹਾ ਵਰਤਿਆ ਜਾਂਦਾ। ਸਾਰਿਆਂ ਦਾ ਯੋਗਦਾਨ ਬਰਾਬਰ ਹੈ, ਤਾਂ ਸਾਰੇ ਹੀ ਸਤਿਕਾਰਯੋਗ ਆ। ਜਿੰਨੇ ਸਾਰੇ ਸ਼ਹੀਦ ਅੱਜ ਤੱਕ ਹੋਏ ਆਪਣੇ ਦੇਸ਼ ਦੇ, ਸਾਰਿਆਂ ਦੇ ਨਾਂ ਤੇ ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ, ਉਹਨਾਂ ਨੂੰ ਸਭ ਸ਼ਬਦ ਨਮਨ ਕਰੋ। ਚਲੋ ਇਹ ਪਿਆਰੇ ਬੱਚਿਓ, ਸਟੇਜ ਤੇ ਆ ਜਾਓ।
ਚੱਲੋ ਦੇਸ ਨੂੰ ਚੱਲੋ, ਦੇਸ ਨੂੰ ਚੱਲੋ।
ਦੇਸ ਨੂੰ ਚੱਲੋ, ਦੇਸ ਨੂੰ ਚੱਲੋ, ਦੇਸ ਨੂੰ ਚੱਲੋ, ਦੇਸ ਨੂੰ ਚੱਲੋ। ਦੇਸ ਮੰਗਤਾ ਹੈ ਕੁਰਬਾਨੀਆਂ, ਦੇਸ ਮੰਗਤਾ ਹੈ ਕੁਰਬਾਨੀਆਂ। ਕਾਹਨੂੰ ਪਰਦੇਸਾਂ ਵਿੱਚ ਰੋਲੀਏ ਜਵਾਨੀਆਂ। ਦੇਸ ਨੂੰ ਚੱਲੋ, ਦੇਸ ਨੂੰ ਚੱਲੋ, ਓਏ ਦੇਸ ਨੂੰ ਚੱਲੋ, ਦੇਸ ਨੂੰ ਚੱਲੋ। मातृभूमि ने हमें बुलाया है, अब जाना होगा। मातृभूमि ने हमें बुलाया है, अब जाना होगा। जंजीरों में कैद है वो, उसे छुड़ाना होगा। अब न सहेंगे हम गैरों की गुलामियां। देश ਨੂੰ ਚੱਲੋ, ਦੇਸ ਨੂੰ ਚੱਲੋ, ਦੇਸ ਨੂੰ ਚੱਲੋ, ਦੇਸ ਨੂੰ ਚੱਲੋ। ਦੇਸ ਮੰਗਦਾ ਹੈ ਕੁਰਬਾਨੀਆਂ, ਦੇਸ ਮੰਗਦਾ ਹੈ ਕੁਰਬਾਨੀਆਂ। ਕਾਹਨੂੰ ਪਰਦੇਸਾਂ ਵਿੱਚ ਰੋਲੀਏ ਜਵਾਨੀਆਂ। ਦੇਸ ਨੂੰ ਚੱਲੋ, ਦੇਸ ਨੂੰ ਚੱਲੋ, ਦੇਸ ਨੂੰ ਚੱਲੋ, ਦੇਸ ਨੂੰ ਚੱਲੋ।
पीने के लिए पानी नहीं है और खाने के लिए खाना नहीं है और आजादी मांगते हैं भारतीय कुत्ते।
यहाँ पे दी गुरु गोबिंद सिंह ने बेटों की कुर्बानी।
जहाँ पे थी गुरु गोबिंद सिंह ने तेजों की कुर्बानी, मिट गई देश की खातिर जहाँ पे झांसी वाली रानी। चलो वहाँ लिख दे आजादी की कहानियाँ। देश चलो, देश चलो, देश चलो, देश चलो। देश मांगता है कुर्बानियाँ, देश मांगता है कुर्बानियाँ।
ਜਾਂਦਾ ਹੈ। ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ। ਸਕੂਲ ਸਾਡੇ ਲਈ ਇੱਕ ਮੰਦਰ ਹੈ, ਇੱਕ ਗੁਰਦੁਆਰਾ ਤੇ ਇੱਕ ਬਹੁਤ ਹੀ ਵੱਡਾ ਪੂਜਾ ਦਾ ਸਥਾਨ ਹੈ। ਸਕੂਲ ਦੇ ਬਾਰੇ ਮੈਂ ਕੁਝ ਲਾਈਨਾਂ ਕਹਿਣਾ ਚਾਹ ਰਹੀ ਹਾਂ। ਜੋ ਵੀ ਮੇਰੇ ਵਿਹੜੇ ਆਇਆ, ਜੋ ਵੀ ਮੇਰੇ ਵਿਹੜੇ ਆਇਆ, ਬਦਲ ਗਈਆਂ ਤਕਦੀਰਾਂ। ਜੋ ਵੀ ਮੇਰੇ ਵਿਹੜੇ, ਇੱਕ ਮੰਦਰ ਹੈ, ਇੱਕ ਗੁਰਦੁਆਰਾ ਤੇ ਇੱਕ ਬਹੁਤ ਹੀ ਵੱਡਾ ਪੂਜਾ ਦਾ ਸਥਾਨ ਹੈ। ਸਕੂਲ ਦੇ ਬਾਰੇ ਮੈਂ ਕੁਝ ਲਾਈਨਾਂ ਕਹਿਣਾ ਚਾਹ ਰਹੀ ਹਾਂ। ਜੋ ਵੀ ਮੇਰੇ ਵਿਹੜੇ ਆਇਆ, ਜੋ ਵੀ ਮੇਰੇ ਵਿਹੜੇ ਆਇਆ, ਬਦਲ ਗਈਆਂ ਤਕਦੀਰਾਂ। ਜੋ ਵੀ ਮੇਰੇ ਵਿਹੜੇ ਆਇਆ, ਬਦਲ ਗਈਆਂ ਤਕਦੀਰਾਂ। ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਪੱਥਰ ਤੋਂ ਮੈਂ ਬੁੱਤ ਤਰਾਸ਼ੇ, ਰੰਗਾਂ ਤੋਂ ਤਸਵੀਰਾਂ। ਭਾਂਡਾ ਸਭ ਦਾ ਓਨਾ ਭਰਿਆ, ਭਾਂਡਾ ਸਭ ਦਾ ਓਨਾ ਭਰਿਆ, ਜਿੰਨਾ ਸੀ ਕੋਈ ਖਾਲੀ। ਭਾਂਡਾ ਸਭ ਦਾ ਓਨਾ ਭਰਿਆ, ਜਿੰਨਾ ਸੀ ਕੋਈ ਖਾਲੀ। ਮਿਹਨਤ ਤੁਹਾਡੀ ਰਹਿਮਤ ਮੇਰੀ, ਮਿਹਨਤ ਤੁਹਾਡੀ ਰਹਿਮਤ ਮੇਰੀ, ਬਦਲੀਆਂ ਇੰਜ ਲਕੀਰਾਂ। ਜੋ ਵੀ ਮੇਰੇ ਵਿਹੜੇ ਆ ਗਏ, ਜੋ ਵੀ ਮੇਰੇ ਵਿਹੜੇ ਆਏ, ਲੈ ਗਏ ਗਿਆਨ ਖਜ਼ਾਨਾ। ਆਲਸ ਵਾਲੇ ਖਾਲੀ ਰਹਿ ਗਏ, ਆਲਸ ਵਾਲੇ ਖਾਲੀ ਰਹਿ ਗਏ, ਲੱਭ ਕੇ ਨਵਾਂ ਬਹਾਨਾ। ਆਲਸ ਵਾਲੇ ਖਾਲੀ ਰਹਿ ਗਏ, ਲੱਭ ਕੇ ਨਵਾਂ ਬਹਾਨਾ। ਗੁਰੂ ਜਨਾਂ ਦੀ ਉਂਗਲ ਫੜ ਕੇ, ਗੁਰੂ ਜਨਾਂ ਦੀ ਉਂਗਲ ਫੜ ਕੇ, ਚਾਨਣ ਜਿਨ੍ਹਾਂ ਫੜਿਆ। ਉੱਚਾ ਰੁਤਬਾ ਸੁੱਚੀ ਮਿਹਨਤ, ਉੱਚਾ ਰੁਤਬਾ ਸੁੱਚੀ ਮਿਹਨਤ, ਸਿਜਦਾ ਹੋਇਆ ਜ਼ਮਾਨਾ।
ਅੱਜ ਅਸੀਂ ਇਸ ਪ੍ਰੋਗਰਾਮ ਦੇ ਲਈ ਜਿਨ੍ਹਾਂ ਨੇ ਵਿਸ਼ੇਸ਼ ਉਪਰਾਲਾ ਕੀਤਾ, ਸਰਦਾਰ ਸੁਖਜਿੰਦਰ ਸਿੰਘ ਰਾਊਕੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਉਹ ਹਰ ਸਾਲ ਦਸ ਹਜ਼ਾਰ ਰੁਪਇਆ ਇਨਾਮ ਵੰਡ ਸਮਾਰੋਹ ਲਈ ਦਿੰਦੇ ਨੇ। ਉਹਨਾਂ ਦੇ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ। ਹੁਣ ਮੈਂ ਸਟੇਜ ਤੇ ਸੱਦਾ ਦਿੰਨੀ ਆ madam Kamaljit Kaur, school incharge, Sardar Sukhjinder Singh ji Rauke, captain Jaswant Singh ji, Jagdeep Singh ji, Jaspal Singh ji. Staff ਨੂੰ ਬੇਨਤੀ ਕੀਤੀ ਜਾਂਦੀ ਹੈ, ਪਲੀਜ਼ ਰਿਕੁਐਸਟ ਹੈ ਕਿ ਸਟੇਜ ਤੇ ਸੁਖਜਿੰਦਰ ਸਿੰਘ ਦੇ ਨਾਲ ਸਾਰੇ ਆ ਜਾਓ ਤੇ ਕਲਾਸ ਇੰਚਾਰਜ।
ਸਭ ਤੋਂ ਪਹਿਲਾਂ ਤੁਹਾਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਆਪਣਾ ਤੇ ਆਪਣੇ ਸਕੂਲ ਦਾ ਨਾਮ ਦੱਸੋ।
ਮੇਰਾ ਨਾਮ ਜਗਤਪ੍ਰੀਤ ਸਿੰਘ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਲੜਕੇ ਵਿੱਚ ਪੜ੍ਹਦਾ ਹਾਂ।
ਤੁਸੀਂ ਸੁਤੰਤਰਤਾ ਦਿਵਸ ਤੇ ਦੇਸ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਦੇਸ਼ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਸਭ ਤੋਂ ਪਹਿਲਾਂ ਉਹ ਸ਼ਹੀਦਾਂ ਨੂੰ ਨਮਨ ਕਰਦਾ ਹਾਂ, ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਅਤੇ ਅੱਜ ਸਾਨੂੰ ਸਾਰਿਆਂ ਨੂੰ ਅੱਜ ਕੱਲ੍ਹ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹਰ ਘਰ ਦੇ ਵਿੱਚ ਏਕਤਾ ਹੋਣੀ ਵੀ ਚਾਹੀਦੀ ਹੈ। ਅਤੇ ਜੋ ਗਰਮੀ ਬਹੁਤ ਵੱਧ ਰਹੀ ਹੈ, ਗਰਮੀ ਵਧਣ ਦਾ ਬਸ ਇੱਕੋ ਕਾਰਨ ਹੈ ਕਿ ਇਹ ਜਿਹੜੇ ਸਮਾਜ ਹੈ ਆਪਣੇ ਫਾਇਦਿਆਂ ਵਾਸਤੇ ਰੁੱਖਾਂ ਨੂੰ ਕੱਟ ਰਿਹਾ ਹੈ, ਅਤੇ ਇਸ ਕਰਕੇ ਵੀ ਆਪਾਂ ਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹੈ। ਰੁੱਖ ਲਗਾ ਕੇ ਆਪਾਂ ਨੂੰ ਛੱਡਣੇ ਨਹੀਂ ਚਾਹੀਦੇ, ਸਗੋਂ ਉਹਨਾਂ ਦੇ ਜਿੰਨਾ ਟਾਈਮ ਉਹ ਵੱਡੇ ਨਹੀਂ ਹੁੰਦੇ, ਉਹਨਾਂ ਟਾਈਮ ਆਪਾਂ ਨੂੰ ਉਹਨਾਂ ਦੀ ਜਿਹੜੇ ਆ ਕੇਅਰ ਕਰਨੀ ਚਾਹੀਦੀ ਹੈ।
ਆਪਣਾ ਨਾਮ ਦੱਸੋ।
ਮੇਰਾ ਨਾਮ ਮਨਜਿੰਦਰ ਸਿੰਘ ਹੈ।
ਤੁਸੀਂ ਸੁਤੰਤਰਤਾ ਦਿਵਸ ਤੇ ਦੇਸ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਮੈਂ ਸਭ ਤੋਂ ਪਹਿਲਾਂ ਸ਼ਹੀਦਾਂ ਨੂੰ ਨਮਨ ਕਰਦਾ ਹਾਂ, ਜਿਨ੍ਹਾਂ ਨੇ ਦੇਸ਼ ਦੇ ਲਈ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ। ਮੈਂ ਦੇਸ਼ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਹੈ ਅਤੇ ਕਿਸੇ ਨਾਲ ਕੋਈ ਵੀ ਭੇਦਭਾਵ ਨਹੀਂ ਕਰਨਾ ਚਾਹੀਦਾ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਮੈਂ ਬਾਰ੍ਹਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਂ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰਦਾ ਹਾਂ ਕਿ ਸਾਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਨਿਕਲ ਕੇ ਆਪਣਾ ਫਰਜ਼ ਪਹਿਚਾਨਣਾ ਚਾਹੀਦਾ ਹੈ ਅਤੇ ਸਾਨੂੰ ਆਪਣੇ ਭਾਰਤ ਨੂੰ ਉੱਚਾ ਚੁੱਕਣਾ ਚਾਹੀਦਾ ਹੈ।
ਗੈਪ ਰੱਖੋ, ਗੈਪ। ਜੈਡ ਹੀ ਬੰਦਾ ਬਹੁਤ ਤਗੜਾ ਲਾਇਆ ਵਾ। ਗੈਪ ਰੱਖੋ, ਗੈਪ ਆਣਾ ਕੰਮ।